ਨਗਰ ਕੌਂਸਲ ਗੁਰਾਇਆਂ ਦੇ ਵਾਰਡ ਨੰਬਰ 11 ਵਿੱਚ ਕੌਂਸਲਰ ਬਲਵਿੰਦਰ ਕੌਰ ਹੀਰ ਕਸੇਸ਼ ਅਤੇ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਵੱਲੋਂ ਆਪਣੇ ਵਾਰਡ ਵਿੱਚ ਕਰੀਬ 9 ਲੱਖ ਦੇ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰਵਾਏ ਗਏ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਹਲਕਾ ਇੰਚਾਰਜ ਨੇ ਰਿਬਨ ਕੱਟ ਕੇ ਗਲੀਆਂ ਨਾਲੀਆਂ ਦੇ ਨਾਲ ਹੋਰ ਵੀ ਰਿਪੇਅਰ ਤੇ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਵਾਰਡ ਨਿਵਾਸੀ ਹਾਜ਼ਰ ਸਨ ਜਿਨ੍ਹਾਂ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਹੀਰ ਪਰਿਵਾਰ ਦਾ तहे ਦਿਲੋਂ ਧੰਨਵਾਦ ਕੀਤਾ। ਹਲਕਾ ਵਿਧਾਨ ਸਭਾ ਫਲੋਰ ਦਾ ਮਹੱਤਵਪੂਰਨ ਸ਼ਹਿਰ ਗਰਾਇਆ ਗਰਾਇਆ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਜਿਹੜੇ ਵਿਕਾਸ ਦੇ ਕੰਮ ਆ ਉਹ ਹੰੇਰੀਆਂ ਲਿਆ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਵਾਰਡ ਨੰਬਰ 7 ਦੇ ਵਿੱਚ ਉਦਗਾਟਣ ਕੀਤੇ ਸੀ ਅੱਜ ਵਾਰਡ ਨੰਬਰ 11 ਜਿਹੜਾ ਕਿ ਸਾਡੇ ਹਿਸਾਬ ਆ ਕੌਂਸਲਰ ਆ ਔਰ ਬਹੁਤ ਹੀ ਸਮਾਜ ਸੇਵੀ ਆ ਬਹੁਤ ਹੀ ਅਗਾਵਦ ਸੋਤੇ ਇਮਾਰਤ ਨੇ ਇਹਨਾਂ ਨੇ ਅੱਜ ਇਥੇ ਲਗਭਗ 9 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕੰਮਾਂ ਦਾ ਜਿਹੜੇ ਉਦਗਾਟਣ ਕੀਤੇ ਆ ਤਾਂ ਕਿ ਲੋਕਾਂ ਨੂੰ ਜੋ ਸੀ ਸੋਣਾ ਸਮੇਂ ਲੋਕਾਂ ਨੇ ਵਾਅਦਾ ਕੀਤੇ ਸੀ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਦੂਰ ਕਰਾਂਗੇ ਅੱਜ ਉਹਨਾਂ ਸਮੱਸਿਆਵਾਂ ਦੇਖਦੇ ਹੋਏ ਅੱਜ ਇਸ ਵਾਰ ਨੰਬਰ 11 ਦੇ ਵਿੱਚ ਸਾਡੇ ਕਾਉਂਸਲਰ ਸਾਹਿਬਾਨ ਖੜੇ ਨੇ ਇਹਨਾਂ ਦੀ ਰਹਿਮਾਈ ਦੀ ਵਿੱਚ ਅੱਜ ਕੰਮ ਜਿਹੜੇ ਆ ਸ਼ੁਰੂਆਤ ਕੀਤੇ ਆ ਔਰ ਬਹੁਤ ਹੀ ਜਲਦੀ ਇਹ ਕੰਮ ਨਿਪਟਣਗੇ ਔਰ ਨਾਲ ਦੀ ਨਾਲ ਹੋਰ ਵਿਕਾਸ ਲਈ ਹੋਰ ਫੰਡਾਂ ਦੀ ਜਿਹੜੀ ਹੈਗਾ ਇਹਨਾਂ ਨੂੰ ਬਾਡ ਦੇ ਵਿੱਚ 11 ਨੰਬਰ ਤੇ ਭੇਜਿਆ ਜਾਏਗਾ ਔਰ ਗ੍ਰਾਹਕਾਂ ਤੇ ਨਿਵਾਸੀਆਂ ਨਾਲ ਅਸੀਂ ਕਮਿਟੀ ਨੇ ਕਿ ਜੋ ਅਸੀਂ ਚੋਣਾ ਸਮੇਂ ਵਾਦੇ ਕੀਤੇ ਸੀ ਸਾਰੇ ਲਪਟਾਵਾਂਗੇ ਦਰਾਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ ਸੋ ਆਓ ਸਾਰੇ ਸਾਥੀਆਂ ਦਾ ਅੱਜ ਇਥੇ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਆ ਸਾਡੇ ਹਰਮੇਸ਼ ਜੀ ਔਰ ਈਓ ਸਾਹਿਬ ਸਮੁੱਚੇ ਜਿਹੜੇ ਕੌਂਸਲਰ ਆ ਉਹਨਾਂ ਦਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਂ ਜਾਂ ਤਲਾਵਤ ਕਰਦਾ ਹਾਸ ਕਰਦਾ ਇੱਕ ਸੂਚੀ ਟੀਮ ਆਪ ਦੀ ਜਿਹੜੇ ਕੌਂਸਲਰ ਇਹ ਗਰਾਹਾਂ ਸ਼ਹਿਰ ਦੀ ਵਿਕਾਸ ਦੇ ਵਿੱਚ ਜਿਹੜਾ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ ਬਹੁਤ ਬਹੁਤ ਧੰਨਵਾਦ ਮੈਂ ਬਲਵਿੰਦਰ ਕੌਰ ਐਮ ਸੀ ਗਿਆ ਨੰਬਰ ਵਾੜ ਤੋਂ ਮੈਂ ਇਹ 9 ਲੱਖ ਦੀ ਲਾਗਤ ਨਾਲ ਸਾਰੇ ਕੰਮ ਸ਼ੁਰੂ ਕਰਾਏ ਗਏ ਆ ਤੇ ਪੰਜਾਬ ਸਰਕਾਰ ਦਾ ਇਹ ਪ੍ਰਿੰਸੀਪਲ ਸਾਹਿਬ ਜੀ ਦਾ ਪ੍ਰਧਾਨ ਜੀ ਦਾ ਇਹੋ ਸਾਹਿਬ ਜੀ ਦਾ ਦਿলো ਧੰਨਵਾਦ ਕਰਦੀ ਮੈਂ ਆਪਣੇ ਆਪਣੇ ਪਾਰਟ ਬੜ ਮੈਂਬਰਾਂ ਦਾ ਟੀਮ ਸਾਰੀ ਦਾ ਅਸੀਂ ਤੇ ਕੰਮ ਕਰਦੇ ਰਹਿਾਂਗੇ ਗਾਂ ਵੀ ਤੇ ਸਾਰਾ ਦਾ ਧੰਨਵਾਦ ਬਹੁਤ ਬਹੁਤ ਅੱਜ ਨਗਰ ਕੌਂਸਲ ਬੁਰਾਇਆ ਦੇ ਵਾਰਡ ਨੰਬਰ 11 ਵਿੱਚ ਅੱਜ ਜੋ ਚੋਣਾਂ ਸਮੇਂ ਅਸੀਂ ਆਪਣੇ ਬਾੜਵਾਸੀਆਂ ਨਾਲ ਵਾਅਦੇ ਕੀਤੇ ਸਨ ਜੋ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀਆ ਮੰਗਾ ਸੀ ਅੱਜ ਨੂੰ ਅੱਜ ਉਸ ਨੂੰ ਮੁੱਖ ਰੱਖਦੇ ਹੋਏ ਬਾੜ ਨੰਬਰ 11 ਦੇ ਵਿੱਚ ਮੇਰੇ ਵੱਲੋਂ ਔਰ ਮੇਰੀ ਧਰਮ ਪਤਨੀ ਕਾਉਂਸਲਰ ਬਲਵਿੰਦਰ ਕੌਰ ਹੀਰ ਵੱਲੋਂ ਔਰ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹਲਕਾ ਇੰਚਾਰ ਜਮਾਦਵੀ ਪਾਰਟੀ ਵਿਧਾਨ ਸਭਾ ਫਲੋਰ ਔਰ ਮਾਨਯੋਗ ਨਗਰ ਕਾਉਂਸਲ ਦੇ ਪ੍ਰਧਾਨ ਸ਼੍ਰੀ ਹਰਨੇਸ਼ لال ਜੀ ਮੇਸ਼ੀ ਔਰ ਨਗਰ ਕੌਂਸਲ ਦੇ ای او صاحب اور ਸਮੂਚੀ ਨਗਰ ਕੌਂਸਲ ਦੀ ਟੀਮ ਵੱਲੋਂ اور ਮਹੱਲਾ ਨਿਵਾਸੀਆ ਦੇ ਸਹਿਯੋਗ ਦੇ ਨਾਲ ਅੱਜ ਵਾਰਡ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਹੈਗਾ ਵਾਰਡ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ ਜਿਸ ਵਿੱਚ ਵੱਖ-ਵੱਖ ਵਾਰਡ ਦੀਆਂ ਗਲੀਆਂ ਦੀ ਰਿਪੇਅਰ ਹੋ ਗਈ ਕੋਈ ਪੈਪ ਦੀ ਜਿਹੜੀ ਹੈਗੀ ਆ ਰਿਕੁਆਇਰਮੈਂਟ ਪੈਪ ਪਾਉਣੇ ਹੈਗੇ ਆ ਤੇ ਅਸੀਂ ਅੱਜ ਉਸ ਕੰਮ ਨੂੰ ਸਾਰੇ ਵਾਰਡ ਵਾਸੀਆ ਦੇ ਸਹਿਯੋਗ ਦੇ ਨਾਲ ਜਿਹੜਾ ਉਹਨਾਂ ਨੇ ਸਾਨੂੰ ਇੰਨਾ ਮਾਨ ਵਖਿਆ ਸੀਗਾ ਸਾਨੂੰ ਜਿਤਾ ਕੇ ਇਸ ਵਾਰਡ ਦੇ ਵਿੱਚ ਉਹ ਕਾਉਂਸਲਰ ਬਣਾਇਆ ਸੀ ਤੇ ਉਸ ਦੇ ਆਸਾ ਮਿੱਦਾਂ ਤੇ ਖਰੇ ਉਤਰਦੇ ਹੋਏ ਅੱਜ ਅਸੀਂ ਪਹਿਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਆਪਣੇ ਵਾਰਡ ਵਾਸੀਆ ਦਾ ਕਿ ਜਿਨ੍ਹਾਂ ਨੇ ਸਾਨੂੰ ਇਹਨਾਂ ਮਾਨ ਪਿਆਰ ਸਤਿਕਾਰ ਦਿੱਤਾ ਹੈਗਾ ਔਰ ਵਾਰਡ ਵਾਸੀਆਂ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਸਾਡੀ ਨਗਰ ਕਾਉਂਸਲ ਦੀ ਟੀਮ ਸ਼੍ਰੀ ਹਰਮੇਸ਼ لال ਜੀ ਦੀ ਪ੍ਰਧਾਨਗੀ ਦੇ ਹੇਠ ਜਿਹੜਾ ਹੈਗਾ ਸਾਡਾ ਜਿਹੜਾ ਪੂਰਾ ਗੁਰਾਇਆ ਸ਼ਹਿਰ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉਹਨੂੰ ਸੁੰਦਰ ਬਣਾਇਆ ਜਾਵੇਗਾ ਔਰ ਅਸੀਂ ਗੁਰਾਇਆ ਨਿਵਾਸੀਆ ਤੋਂ ਵੀ ਆਸ ਉਮੀਦ ਕਰਦੇ ਆ ਕਿ ਉਹ ਸਾਡਾ ਸਹਿਯੋਗ ਕਰਨ ਸਾਨੂੰ ਸਾਥ ਦੇਣ ਸਾਡਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋਰ ਜੰਗੀ ਪੱਤਰ ਤੇ ਜਿਹੜਾ ਕਰਾਈਏ ਔਰ ਮੈਂ ਦੱਸਣਾ ਚਾਹੁੰਦਾ ਵਾਰਡ ਵਾਸੀਆਂ ਨੂੰ ਕਿ ਕੁਝ ਦਿਨਾਂ ਬਾਅਦ ਜਿਹੜਾ ਇੱਕ ਸਾਡਾ ਟੈਂਡਰ ਹੈਗਾ ਜੋ ਸਾਡੇ ਮੁਹੱਲਾ ਪਤੀ ਨੱਥਾ ਕੀ ਜਿਹੜਾ ਦਰਵਾਜਾ ਹੈਗਾ ਉੱਪਰ ਉਹਦੇ ਉੱਪਰ ਅਸੀਂ ਜਿਹੜਾ ਹੈਗਾ ਹਾਲ ਬਣਾਉਣ ਦੇ ਲਈ ਜਿਹੜਾ ਹੈਗਾ ਉਹ ਵੀ ਜਿਹੜੀ ਗ੍ਰਾਂਟ ਜਿਹੜੀ ਆ ਉਹ ਪਾਸ ਕਰਵਾਈ ਹੈਗੀ ਆ ਜਿਸ ਦਾ ਟੈਂਡਰ ਜਿਹੜਾ ਕੁਝ ਦਿਨਾਂ ਤੱਕ ਜਿਹੜਾ ਹੈਗਾ ਉਹ 5 ਲੱਖ ਦਾ ਜਿਹੜਾ ਹੈਗਾ ਖੁੱਲ ਜਾਣਾ ਅਸੀਂ ਉੱਥੇ ਕੋਈ ਇੱਕ ਵਧੀਆ ਹਾਲ ਬਣਾਵਾਂਗੇ ਜਿਹੜਾ ਕਿਸੇ ਦੇ ਦੁੱਖ ਦੇ ਸੁੱਖ ਦੇ ਦੇ ਲਈ ਕੰਮ ਆਵੇ ਔਰ ਕੋਈ ਵੀ ਛੋਟਾ ਮੋਟਾ ਫੰਕਸ਼ਨ ਕਰਨਾ ਹੋਵੇ ਸਾਰਾ ਗੁਰਾਇਆ ਜਿਹੜਾ ਵਾਰਡ ਹੈਗਾ ਉੱਥੇ ਜਿਹੜਾ ਹੈਗਾ ਆਪਣਾ ਮੱਲਾ ਉਹ ਉੱਥੇ ਫੰਕਸ਼ਨ ਕਰ ਸਕਦਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਮੈਂ ਔਰ ਮੇਰੇ ਮੈਸੇਜ ਜਿਹੜੇ ਹੈਗੇ ਆ ਕਾਉਂਸਲਰ ਅਸੀਂ ਵਿਸ਼ਵਾਸ ਜਮਾਉਂਦੇ ਆ ਕਿ ਵਾਰ ਵਾਸੀਆ ਦੀਆ ਇੱਕ ਇੱਕ ਜਿਹੜੀਆਂ ਉਹਨਾਂ ਦੀ ਆ ਸਾਨੂੰ ਜਿਹੜੇ ਕੰਮ ਕਹੇ ਆ ਉੱਤੇ ਖਰਾ ਉਤਰਾਂਗੇ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਦਾ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਔਰ ਪ੍ਰਧਾਨ ਜੀ ਦਾ ਔਰ ਸਮੁੱਚੀ ਨਗਰ ਕਾਉਂਸਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਇਸ ਵਾਰਡ ਤੋਂ ਜਿਹੜੀ ਅੱਜ 9 ਲੱਖ ਦੇ ਲਾਗ ਕੰਮ ਸ਼ੁਰੂ ਕਰਵਾਏ ਬਹੁਤ ਬਹੁਤ ਧੰਨਵਾਦ